ਹਾਂਜੀ।
ਹਾਂਜੀ, ਆਹ ਬਾਬਾ ਨੂੰ ਦਿਖਾਉਣਾ ਅੱਜ ਸ਼ਰਦਾਈ ਬਣਦੀ ਬਾਬਾ ਜੀ ਕੋਲੇ। ਆਪਾਂ ਖੜ੍ਹੇ ਜੀ ਓਰੀਐਂਟ ਸਿਨੇਮੇ ਦੇ ਸਾਹਮਣੇ।
ਠੀਕ ਹੈ ਜੀ।
ਸਰਾਭਾ ਨਗਰ। ਤੇ ਇੱਥੇ ਸ਼ਰਦਾਈ ਬਣਾਉਂਦੇ ਆ ਬਾਬਾ ਜੀ, ਪੂਰੀ ਘੈਂਟ, ਕੋਈ ਨਸ਼ਾ ਨਹੀਂ ਹੁੰਦਾ। ਤੇ ਤੁਹਾਨੂੰ ਦਿਖਾਉਂਦੇ ਆ ਵਿੱਚ ਕੀ ਕੀ ਪੈਂਦਾ ਵਾ। ਠੰਡੀ ਸ਼ਰਦਾਈ। ਆਹ ਬਦਾਮ ਹੋ ਗਏ, ਹਾਂਜੀ।
ਬਦਾਮ ਹੋ ਗਏ ਜੀ। ਤੇ ਵਧੀਆ ਗਰਵੰਦੀ ਬਦਾਮ ਨੇ ਜੀ।
ਓਕੇ ਜੀ, ਗਰਵੰਦੀ ਵਾਲੇ ਬਦਾਮ, ਹਾਂਜੀ।
ਆਹ ਸੌਂਫ ਹੋ ਗਈ ਜੀ।
ਸੌਂਫ ਹੋ ਗਈ, ਹਾਂਜੀ।
ਆਹ ਵਧੀਆ ਖਸਖਸ ਚਿੱਟੀ, ਨਸ਼ਾ ਰਹਿਤ।
ਚਿੱਟੀ ਖਸਖਸ, ਹਾਂਜੀ।
ਨਸ਼ਾ ਰਹਿਤ।
ਠੀਕ ਹੈ ਜੀ।
ਤੇ ਛੋਟੀ ਇਲਾਇਚੀ।
ਛੋਟੀ ਹਰੀ ਇਲਾਇਚੀ।
ਹਾਂਜੀ, ਛੋਟੀ ਇਲਾਇਚੀ।
ਹਾਂਜੀ।
ਉਸ ਤੋਂ ਬਾਅਦ ਆ ਗਏ ਜੀ ਪਿਸਤਾ।
ਪਿਸਤਾ ਜੀ।
ਪਿਸਤਾ ਵੀ ਬਹੁਤ ਘੱਟ ਮਹਿੰਗੀ ਆਈਟਮ ਆ, ਬਹੁਤ ਘੱਟ ਲੋਕ ਖਾਂਦੇ ਆ। ਇਹ ਪਾਈ ਦੀ ਆਪਾਂ ਤਾਂ। ਵਾਹਿਗੁਰੂ ਸੇਵਾ ਹੀ ਜਿੰਨੀ ਦੇ ਜੋਗੇ ਹੈਗੇ ਆ। ਮਹਾਰਾਜ ਲਾਈ ਡਿਊਟੀ ਲਾਈ ਆ।
ਹਾਂਜੀ, ਇਹ ਤਾਂ ਕਾਜੂ ਹੋ ਗਏ ਜੀ।
ਆਹ ਕਾਜੂ ਹੋ ਗਏ ਜੀ ਦੋ। ਆਹ ਲੌਂਗ।
ਲੌਂਗ ਹੋ ਗਏ।
ਨਾਮ ਮਾਤਰ ਹੀ ਪਾਈ ਦੇ ਆ, ਟੇਸਟ ਬਣ ਜਾਂਦਾ। ਹਾਂਜੀ, ਹਾਂਜੀ।
ਇਹ ਤਾਂ ਤੁਹਾਡੇ ਲਈ ਆਪਾਂ ਸਪੈਸ਼ਲ ਦਿਖਾ ਰਹੇ ਹਾਂ, ਵੈਸੇ ਤਾਂ ਬਾਬੇ ਜੀ ਨੇ ਬਣਾਈ ਹੋਈ ਆ ਸਮਾਨ, ਇਹ ਆਪਾਂ ਦਿਖਾਉਣ ਲਈ ਬਣਵਾਈ ਆ ਦੁਬਾਰਾ। ਕਈ ਬੰਦੇ ਫਿਰ ਸ਼ੱਕ ਕਰਨ ਲੱਗ ਜਾਂਦੇ ਆ।
ਆਹ ਚਾਰੇ ਮਗਜ ਵਾਹਿਗੁਰੂ ਜੀ।
ਚਾਰੇ ਮਗਜ ਹੋ ਗਏ, ਹਾਂਜੀ।
ਉਹ ਆ ਗਈ ਕਾਲੀ ਮਿਰਚ ਜੀ।
ਕਾਲੀ ਮਿਰਚ, ਹਾਂਜੀ ਬਾਬਾ ਜੀ।
ਉਸ ਤੋਂ ਬਾਅਦ ਗੁਲਾਬ ਦੇ ਫੁੱਲ ਆ ਜੀ।
ਆ ਗਈਆਂ ਗੁਲਾਬ ਦੀਆਂ ਪੱਤੀਆਂ ਜੀ।
ਹਾਂਜੀ, ਗੁਲਾਬ ਦੀਆਂ ਪੱਤੀਆਂ ਪੈ ਗਈਆਂ।
ਬਾਅਦ ਜੀ ਹੁਣ ਇਹਨੂੰ ਆਪਾਂ ਰਗੜਾਂਗੇ।
ਹੁਣ ਤਾਂ ਰਗੜਾ ਵੱਜੂਗਾ।
ਹਾਂਜੀ। ਤੇ ਸਪੈਸ਼ਲ ਨਿੰਮ ਦਾ ਘੋਟਣਾ ਜੀ ਪੂਰਾ, ਐਂ ਤਸੱਲੀ ਬਸ ਗਾਰੰਟੀ ਹੈ ਨਿੰਮ ਦੀ, ਕਿਤੇ ਮਰਜ਼ੀ ਲੈਬੋਰਟਰੀ ਚੈੱਕ ਕਰਾਓ।
ਨਿੰਮ ਦਾ ਘੋਟਣਾ ਪਿਓਰ ਦਾ।
ਪਿਓਰ ਨਿੰਮ ਦਾ ਜੀ।
ਪਿਓਰ ਨਿੰਮ ਦਾ।
ਸਾਡੇ ਵੱਲੋਂ ਪੂਰੀ ਗਾਰੰਟੀ, ਜਿੱਥੇ ਮਰਜ਼ੀ ਚੈੱਕ ਕਰਾ ਇਹ ਨਾ ਵੀ ਸਫੈਦਾ ਵਾ, ਟਾਹਲੀ ਆ, ਪਿਓਰ ਨਿੰਮ ਦੀ ਆ।
ਲਿਓ। ਜਿੱਥੇ ਮਰਜ਼ੀ ਚੈੱਕ ਕਰਾ ਲਿਓ। ਪਿਓਰ ਨਿੰਮ ਦੇ ਨਾਲ।
ਹਾਂ, ਸਾਡੇ ਵੱਲੋਂ ਓਕੇ ਰਿਪੋਰਟ ਆ ਜੀ।
ਹੁਣ ਇਹਨੂੰ 1 ਘੰਟਾ ਪੂਰਾ ਰਗੜਨਾ ਜੀ।
ਪੂਰਾ 1 ਘੰਟਾ ਮਾਰਨਾ ਜੀ।
ਥੋੜ੍ਹੀ ਜਿਹੀ।
ਤੁਹਾਨੂੰ ਪਹਿਲਾਂ ਥੋੜ੍ਹਾ ਜਿਹਾ ਦਿਖਾ ਦਿੰਦੇ ਆ ਕੀ ਹਿਸਾਬ ਕਿਤਾਬ ਆ।
ਦੇ ਵਿੱਚ।
ਚੱਲ ਪਿਆ ਰਗੜਾ ਜੀ। ਬਾਬਾ ਜੀ ਬਾਹਲਾ ਕੋਈ ਐਡਾ ਮਹਿੰਗਾ ਨਹੀਂ ਲਾਉਂਦੇ, ਸੇਵਾ ਹੀ ਕਰਦੇ ਨੇ।
ਇਹ ਤਾਂ ਬਸ ਸੇਵਾ ਹੀ ਹੈ ਜੀ।
ਸੇਵਾ ਹੀ ਆ।
ਮਟੀਰੀਅਲ ਆਪਾਂ 14।
ਵੱਡਾ ਗਲਾਸ 50 ਰੁਪਏ ਦਾ ਬਾਬਾ ਜੀ?
ਵੱਡਾ 50 ਦਾ
50 ਦਾ ਜੀ।
ਛੋਟਾ 30 ਦਾ।
ਛੋਟਾ 30 ਦਾ।
ਆਹ ਦੇਖ ਲਓ ਗਲਾਸ ਪਏ ਨੇ। ਆਹ ਕਾਲਾ ਵੱਡਾ ਵਾ, ਇਹ 50 ਦਾ ਜੀ, ਆਹ 30 ਦਾ ਜੀ।
ਆਹ ਗਲਾਸ 50 ਦਾ ਜੀ, ਆਹ ਗਲਾਸ 30 ਦਾ ਜੀ।
ਅਸਲ ਹਾਂਜੀ, 30 ਦਾ ਜੀ। ਸ਼ਰਦਾਈ ਦਿਖਾਉਣਾ ਤੁਹਾਨੂੰ, ਬਣਾਈ ਵੀ ਪਈ ਆ, ਉਹ ਵੀ ਤੁਹਾਨੂੰ ਚੈੱਕ ਕਰਾਉਣੇ ਆਪਾਂ।
ਆਹ ਜੀ, ਇਹ 'ਚ ਬਰਫ਼ ਨਹੀਂ ਪਾਈ ਦੀ ਬਿਲਕੁਲ।
ਠੀਕ ਹੋ ਬਈ, ਬਰਫ਼ ਨਹੀਂ ਪਾਉਂਦੇ।
ਸ਼ੱਕਰ ਪਾਉਣਾ ਜੀ, ਪਿਓਰ ਸ਼ੱਕਰ। ਸ਼ੱਕਰ ਦਿਖਾਉਣਾ, ਸ਼ੱਕਰ ਹੀ ਪਾਉਣਾ ਸੀ।
ਪਿਓਰ ਸ਼ੱਕਰ ਪਾਉਂਦੇ ਆ, ਕੋਈ ਰੱਖੀ ਬਾਬਾ ਜੀ ਕੋਲੇ ਹੀ।
ਜਿਹੜੀ ਪਿਓਰ ਗੁੜ ਤੋਂ ਸ਼ੱਕਰ ਆ ਜੀ, ਦੇਸੀ।
ਹਾਂ, ਠੀਕ ਹੈ, ਦੇਸੀ ਸ਼ੱਕਰ ਆ ਪਿਓਰ।
ਹਾਂਜੀ।
ਇਹ ਪਾਉਂਦੇ ਨੇ ਵਿੱਚ, ਕੋਈ ਬਰਫ਼ ਨਹੀਂ ਪਾਉਂਦੇ।
ਚੀਨੀ ਨਹੀਂ ਪਾਉਂਦੇ।
ਬਿਨਾਂ ਬਰਫ਼ ਰਹਿਤ ਆ ਜੀ, ਆਹ ਸਾਰੀ ਬਰਫ਼ ਜਾਣੀ ਕਿ ਟੈਂਕੀ ਦੇ ਆਲੇ ਦੁਆਲੇ ਪਾਈ ਹੋਈ ਆ।
ਸਾਈਡਾਂ ਬਰਫ਼ ਲਾਈ ਦੀ ਆ।
ਬਰਫ਼ ਵਿੱਚ ਨਹੀਂ ਪਾਉਣਗੇ, ਆਲੇ ਦੁਆਲੇ ਪਾਉਣਗੇ, ਠੰਡੀ ਐ ਨਹੀਂ ਹੈਗਾ ਵੀ ਪਾਣੀ ਜਿਹਾ ਬਣਾ ਕੇ ਦੇ ਦੇਣਗੇ, ਪੂਰੀ ਵਧੀਆ ਹੋਊਗੀ।
ਟੈਂਕੀ ਦੇ ਆਲੇ ਦੁਆਲੇ ਬਰਫ਼।
ਹੋਰ ਦੁੱਧ ਪਾਈਦਾ ਵੇਰਕਾ ਦਾ, ਆਹ ਦੇਖੋ ਜੀ, ਦੁੱਧ ਪਿਓਰ ਵੇਰਕਾ ਪਾਈਦਾ ਵਾ।
ਠੀਕ ਹੈ ਜੀ। ਵਧੀਆ ਸਮਾਨ ਬਣਾਉਂਦੇ ਆ ਪੂਰਾ, ਸਾਰਾ ਕੁਝ ਵਧੀਆ ਬਣਾਉਂਦੇ ਜੀ, ਪੂਰੀ ਵਧੀਆ ਸ਼ਰਦਾਈ ਬਣਾਉਂਦੇ ਆ। ਆਓ ਬਾਬਾ ਜੀ ਕੋਲੇ, ਓਰੀਐਂਟ ਸਿਨੇਮੇ ਦੇ ਸਾਹਮਣੇ ਤੁਹਾਨੂੰ ਦਿਖਾਤਾ ਮੈਂ ਸਾਰਾ, ਸਰਾਭਾ ਨਗਰ।
ਕੀ ਥਾਣਾ ਸਰਾਭਾ ਨਗਰ ਨੇੜੇ।
ਥਾਣਾ ਕੋਲ ਹੀ ਇੱਥੇ ਸਰਾਭਾ ਨਗਰ।
ਸਵੇਰੇ 9 ਵਜੇ ਆਏ ਨੇ ਬਾਬਾ ਜੀ।
9 ਤੋਂ ਕਿੰਨੇ ਵਜੇ ਤੱਕ ਹੁੰਦੇ ਜੀ?
7, 7:30 ਤੱਕ।
7:30 ਵਜੇ ਤੱਕ ਨਹੀਂ।
9 ਵਜੇ ਤੋਂ ਲੈ ਕੇ 7:30 ਵਜੇ ਤੱਕ ਬਾਬਾ ਜੀ ਉਰੇ ਹੀ ਹੁੰਦੇ ਨੇ, ਜਦੋਂ ਮਰਜ਼ੀ ਆ ਜਾਓ। ਤੇ ਪੀ ਕੇ ਤੁਹਾਨੂੰ ਪਤਾ ਲੱਗੂ ਵੀ ਚੀਜ਼ ਕੀ ਆ।
ਹਾਂਜੀ, ਹਾਂਜੀ।
ਇੰਨੇ ਆਈਟਮਾਂ ਬਾਬਾ ਜੀ ਕੋਈ ਨਹੀਂ ਪਾਉਂਦੇ, ਆਪਾਂ ਤਾਂ ਮਾਰੇ ਸੇਵਾ ਕਰਦੀ ਆ।
ਕੋਈ ਐਡਾ ਨਹੀਂ ਹੈਗਾ ਵੀ ਉਹ ਵੀ ਕਈ ਬੰਦੇ ਹੁੰਦੇ ਵਿੱਚ ਲੁੱਟਣਾ ਸੌਦਾ ਬਣਾਇਆ।
ਸਾਡੇ ਕੋਲ ਸਿੰਘ ਇੱਕ ਆਇਆ, ਕਹਿੰਦਾ, "ਬਾਬਾ, ਇੰਨੇ ਆਈਟਮ ਸਮਾਨ ਤੁਸੀਂ ਪਾਉਂਦੇ ਹੋ, ਤੁਹਾਨੂੰ ਬਚਦਾ ਕੀ ਆ?" ਮੈਂ ਬਚਣਾ ਬਾਬਾ ਦੀ ਸੇਵਾ ਕਰੀ ਆ। ਡਿਊਟੀ ਲਾਈ ਆ।
ਬਾਬਾ ਜੀ।
ਸੇਵਾ ਕਰਦੇ ਆ ਬਸ।
ਸੇਵਾ ਇੱਕ ਤਰ੍ਹਾਂ
ਬਰਕਤਾਂ ਪਾਈਆਂ ਬਸ, ਉਹ ਬਹੁਤ ਬਚ ਜਾਂਦਾ ਬਸ ਸਾਨੂੰ, ਬਥੇਰਾ ਕਮਾਈ ਹੋ ਜਾਂਦੀ ਆ।
ਨਾਲ ਕੇਸਰ ਵੀ ਪਾਈ ਦਾ ਜੀ।
ਹਾਂਜੀ, ਕੇਸਰ ਵੀ ਪਾਈਦਾ?
ਹਾਂਜੀ। ਆਹ ਦੇਖੋ, ਪਾਊਡਰ ਵਾਲਾ ਕੇਸਰ ਆ ਜੀ।
ਆਹ ਦੇਖੋ ਜੀ, ਪਾਊਡਰ ਵਾਲਾ ਕੇਸਰ। ਤੁਸੀਂ ਆਪ ਹੀ ਦੇਖ ਲਓ ਵੀ ਇਹ ਕਿੰਨਾ ਮਹਿੰਗਾ ਸਮਾਨ ਆ। ਉਹ ਹਿਸਾਬ ਨਾਲ ਤਾਂ ਕੁਝ ਵੀ ਨਹੀਂ ਪੈਸੇ ਲੈਂਦੇ ਹੈਗੇ।
ਬਾਬਾ ਜੀ, 15 ਆਈਟਮਾਂ ਪੈਂਦੀਆਂ ਨੇ ਇਹ 'ਚ ਘੱਟੋ ਘੱਟ ਵੀ।
ਠੀਕ ਹੈ ਜੀ।
ਹਾਂਜੀ, ਸਮੇਤ ਪਾਣੀ, ਟੋਟਲ 15 ਆਈਟਮਾਂ ਹੋ ਗਈਆਂ ਸਾਡੀਆਂ।
15 ਆਈਟਮਾਂ ਹੋ ਗਈਆਂ?
ਹਾਂਜੀ, ਹਾਂਜੀ।
ਦੇਖ ਲਓ ਫਿਰ।
ਸੋਹਣੀਆਂ ਨਿੰਮ ਦਾ ਘੋਟਣਾ ਹੋਈ ਗਿਆ ਵਾ, ਇਹ ਨਿੰਮ ਦਾ ਅਸਰ ਵਿੱਚ ਜਾਂਦਾ ਵਾ।
ਠੀਕ, ਹਾਂ, ਇਹ ਤਾਂ ਗੱਲ ਹੈਗੀ ਹੈ ਜੀ, ਨਿੰਮ ਦਾ ਅਸਰ ਹੋ ਜਾਂਦਾ। ਤੁਸੀਂ ਦੇਖ ਲਿਆ, ਬਾਕੀ ਹੁਣ ਵੀਡੀਓ ਹੋ ਜੂ ਲੰਬੀ ਸਹੀ, ਫਿਰ ਬਾਹਲੇ ਬੰਦਿਆਂ ਨੇ ਦੇਖਣੀ ਨਹੀਂ। ਬਹੁਤ ਆ ਵੀਡੀਓ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਾਬਾ ਜੀ।